ਜ਼ਰੂਰਤ ਮੈਨੂੰ ਨਹੀਂ ਲੱਗਦਾ ਕਿ ਇੱਕ ਗਿੰਬਲ ਜਿਵੇਂ ਜਾਂ ਡਰੋਨ ਆ, ਉਹਦੀ ਜ਼ਰੂਰਤ ਹਰੇਕ ਨੂੰ ਹੋਏਗੀ, ਤੇ ਮਹਿੰਗੇ ਮਹਿੰਗੇ ਜਿਵੇਂ ਗੈਜਟਸ ਖਰੀਦਣ ਦੀ ਜ਼ਰੂਰਤ ਨਹੀਂਗੀ। ਇਹਨਾਂ ਨੇ ਜੀ ਆਪਣੇ ਗੈਜਟਸ, ਤੇ ਸਭ ਤੋਂ ਪਹਿਲਾਂ ਮਿਲੋ ਜੀ ਆਪਣੇ ਲੈਪਟਾਪ ਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ ਜੀ? ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੋਗ ਦੇ ਵਿੱਚ ਜੀ। ਤੇ ਪਹਿਲਾਂ ਵਾਂਗੂ ਆਪਾਂ ਖੜੇ ਆ ਜੀ ਛੱਤ ਤੇ, ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ। ਮੌਸਮ ਦੇਖੋ ਜੀ, ਬੱਦਲਵਾਈ ਹੋਈ ਪਈ ਹੈ। ਤੇ ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਐਕਸਪਲੇਨ ਕਰਾਂਗੇ ਜੀ ਆਪਾਂ ਵਲੋਗ ਕਿੱਦਾਂ ਬਣਾਉਂਦੇ ਆ ਤੇ ਕਿਹੜੇ ਕਿਹੜੇ ਗੈਜਟ ਆ ਜਿਹੜੇ ਆਪਾਂ ਆਪਣੇ ਵਲੋਗ ਬਣਾਉਣ ਲਈ ਯੂਜ਼ ਕਰਦੇ ਆ। ਬਣੇ ਰਹੋ ਵਲੋਗ ਦੇ ਐਂਡ ਤੱਕ ਜੀ। ਵਲੋਗ ਸਾਰੀ ਡਿਊਰੇਸ਼ਨ ਦਾ ਦੇਖਿਆ ਕਰੋ ਜੀ, ਤੇ ਜਿਹਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਣਾ ਚੈਨਲ ਅਜੇ ਥੋੜਾ ਨਵਾਂ ਹੈ ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਸਾਰਿਆਂ ਦੀ। ਸੋ ਆਓ ਜੀ, ਤੁਹਾਨੂੰ ਦਿਖਾਉਂਦਾ ਮੈਂ ਕਿਹੜੇ ਕਿਹੜੇ ਜਿਹੜੇ ਆਪਾਂ ਗੈਜਟਸ ਵਰਤਦੇ ਆ ਤੇ ਕਿਵੇਂ ਵਲੋਗ ਆਪਾਂ ਜਿਹੜਾ ਬਣਾ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਕਰਦੇ ਆ ਜੀ। ਲਓ ਜੀ, ਆਹ ਨੇ ਜੀ ਆਪਣੇ ਗੈਜਟਸ, ਤੇ ਸਭ ਤੋਂ ਪਹਿਲਾਂ ਮਿਲੋ ਜੀ ਆਪਣੇ ਲੈਪਟਾਪ ਨੂੰ। ਇਹ ਵਿਚਾਰਾ ਆਪਣਾ ਬਹੁਤ ਸਾਥ ਦਿੰਦਾ ਜਦੋਂ ਆਪਾਂ ਕੋਈ ਵੀਡੀਓ ਮਤਲਬ ਮੋਬਾਈਲ ਤੇ ਥੱਕ ਜਾਈਦਾ ਬਣਾਉਂਦੇ ਬਣਾਉਂਦੇ, ਐਡਿਟ ਕਰਦੇ ਆ ਜੀ, ਫਿਰ ਇਹਦੇ ਤੇ ਬਣਾ ਲਈਦੀ ਆ ਜੀ। ਇਹ ਆਪਾਂ ਨੂੰ ਛੇ ਸੱਤ ਮਹੀਨੇ ਹੋ ਗਏ ਲਿਆਂ ਨੂੰ ਤੇ ਇਹਨੇ ਵਿਚਾਰੇ ਨੇ ਕੋਈ ਦਿੱਕਤ ਨਹੀਂ ਦਿੱਤੀ ਜੀ, ਤੇ ਵਧੀਆ ਚੱਲੀ ਜਾਂਦਾ। ਆਹ ਦੇਖੋ ਜੀ, ਡੈਲ ਦਾ ਲੈਪਟਾਪ ਆ ਜੀ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣਾ ਟਰਾਈਪੋਡ। ਟਰਾਈਪੋਡ ਦੀ ਖਾਸੀਅਤ ਇਹ ਆ ਜੀ, ਇੱਕ ਤਾਂ ਇਹ ਇੱਥੋਂ ਅਲੱਗ ਹੋ ਕੇ ਮਤਲਬ ਛੋਟਾ ਵੀ ਬਣ ਜਾਂਦਾ, ਗਿੰਬਲ ਵਾਂਗੂ ਜੇ ਚਲਾਉਣਾ ਹੋਵੇ। ਤੇ ਇਹ ਟਿਕਟੌਕ ਦੇ ਟਾਈਮ ਦਾ ਜੀ, ਟਿਕਟੌਕ ਤੇ ਆਪਾਂ ਕਾਫੀ ਮਤਲਬ ਵੀਡੀਓਜ਼ ਬਣਾ ਕੇ ਪਾਉਂਦੇ ਹੁੰਦੇ ਸੀ, ਉਦੋਂ ਆਨਲਾਈਨ ਮੰਗਵਾਇਆ ਸੀਗਾ। ਤੇ ਐਡਾ ਕੁ ਨਹੀਂ ਰਹਿੰਦਾ, ਵੱਖੋ ਖੁੱਲ੍ਹ ਕੇ ਇੱਥੋਂ ਵੱਡਾ ਵੀ ਹੋ ਜਾਂਦਾ, ਜਿਵੇਂ ਜਿਵੇਂ ਆਪਾਂ ਇਹਦਾ ਸਾਈਜ਼ ਜੇ ਇਨਕਰੀਜ਼ ਕਰਨਾ ਹੋਵੇ ਤੇ ਉਹ ਵੀ ਕਰ ਸਕਦੇ ਹਾਂ। ਤੇ ਇਹ ਵੀ ਜਦੋਂ ਆਪਾਂ ਕੋਈ ਵੀਡੀਓਜ਼ ਬੈਠ ਕੇ ਬਣਾਉਣੀ ਹੋਣ ਤਾਂ ਉਹਦੇ 'ਚ ਆਪਣਾ ਬਹੁਤ ਮਦਦਗਾਰ ਟੂਲ ਹੈ ਜੀ ਆਪਣਾ ਇਹ ਗੈਜਟ ਇੱਕ। ਤੇ ਲੈਵਲ ਵਗੈਰਾ ਸੈੱਟ ਕਰਨ ਵਾਸਤੇ ਪੂਰਾ ਘੈਂਟ ਹੈ। ਦੇਖੋ ਕੰਮ ਇੱਥੇ ਲੱਗਾ ਹੋਇਆ ਜੀ। ਇੱਧਰੋਂ ਫੋਨ ਜਿੱਧਰ ਨੂੰ ਮਰਜ਼ੀ ਰੋਟੇਟ ਕਰ ਲਓ, ਇੱਥੋਂ ਕਰ ਲਓ ਜੀ। ਆਹ ਦੇਖੋ, ਇੱਥੋਂ ਖੋਲ੍ਹ ਕੇ ਨਟ ਵਗੈਰਾ ਸੈੱਟ ਹੋ ਜਾਂਦਾ। ਉਸ ਤੋਂ ਬਾਅਦ ਆ ਗਿਆ ਜੀ ਆਹ ਸਭ ਤੋਂ ਨਿੱਕਾ ਜਿਹੜਾ ਗੈਜਟ ਹੈ ਜੀ। ਇਹ ਹੈ ਨਿੱਕਾ ਪਰ ਬਹੁਤ ਮਾਇਨੇ ਰੱਖਦਾ ਜੀ ਮੇਰੇ ਵਾਸਤੇ, ਕਿਉਂਕਿ ਜਦੋਂ ਵੀ ਮੈਂ ਇੱਕ ਤਾਂ ਦੋ ਮਤਲਬ ਦੋਵਾਂ ਦਾ ਸੈੱਟ ਹੈ ਜੀ ਇਹ, ਇੱਕ ਆਹ ਜੀ, ਇੱਕ ਇਹਦੇ ਨਾਲ ਦਾ ਸੇਮ ਮੈਂ ਲਗਾਇਆ ਹੋਇਆ, ਦੇਖੋ ਜੀ ਆਪਣੇ ਲੱਗਿਆ ਹੋਇਆ। ਤੇ ਇਹ ਮਤਲਬ ਜਦੋਂ ਆਪਾਂ ਕੋਈ ਵਲੋਗ ਸ਼ੂਟ ਕਰਦੇ ਹਾਂ, ਕਿਸੇ ਦੂਜੇ ਪਰਸਨ ਨਾਲ, ਕਿਸੇ ਹੋਰ ਬੰਦੇ ਨਾਲ ਗੱਲ ਕਰਨੀ ਹੈ ਜੀ, ਉਹਨਾਂ ਦੇ ਫਿਰ ਇਹ ਲਗਾ ਦਈਦਾ। ਤੇ ਦੋਵੇਂ ਮਾਈਕ ਜਿਹੜੇ ਇਕੱਠੇ ਫੋਨ 'ਚ ਆਵਾਜ਼ ਜਿਹੜੀ ਰਿਕਾਰਡ ਕਰਦੇ ਆ, ਇਕੱਠਾ ਕੈਚ ਕਰ ਲੈਂਦੇ ਜੀ। ਹੈ ਛੋਟਾ ਜਿਹਾ ਗੈਜਟ ਜਿਵੇਂ ਤੁਹਾਨੂੰ ਦੱਸਿਆ, ਪਰ ਕੰਮ ਬਹੁਤ ਮੇਰੇ ਲਈ ਤਾਂ ਮਾਇਨੇ ਰੱਖਦਾ ਜੀ। ਸੋ ਇਹ ਨੇ ਜੀ ਮੇਰੇ ਨਿੱਕੇ ਨਿੱਕੇ ਜਿਹੇ ਤਿੰਨ ਟੂਲ ਜਿਹੜੇ ਮੇਰੀ ਵਲੋਗਿੰਗ ਦੇ ਵਿੱਚ ਕੰਮ ਆਉਂਦੇ ਨੇ। ਗਿੰਬਲ ਵਗੈਰਾ ਆਪਾਂ ਰੱਖੀ ਨਹੀਂ, ਬਸ ਇਹੀ ਤਿੰਨੇ ਆਪਣਾ ਮਤਲਬ ਪੂਰਾ ਸਾਥ ਨਿਭਾ ਰਹੇ ਨੇ ਤੇ ਕੰਮ ਚੱਲੀ ਜਾਂਦਾ ਜੀ। ਗਿੰਬਲ ਲੈਣ ਬਾਰੇ ਮੈਂ ਸੋਚਿਆ ਸੀਗਾ ਵੀ ਲੈ ਲਈਏ, ਫਿਰ ਮੈਂ ਕਿਹਾ ਵੀ ਚਲੋ ਆਪਾਂ ਨੂੰ ਇੰਨੀ ਉਹਦੀ ਖਾਸ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਆਪਣਾ ਇੰਝ ਹੀ ਵਧੀਆ ਵਲੋਗ ਬਣੀ ਜਾਂਦੇ ਨੇ। ਹੁਣ ਤੱਕ ਆਪਾਂ ਸੱਠ ਪਲੱਸ ਵਲੋਗ ਪਾ ਚੁੱਕੇ ਹਾਂ ਤੇ ਸਾਰੇ ਵਲੋਗ ਮਤਲਬ ਸਹੀ ਗਏ ਨੇ, ਤੁਸੀਂ ਸਾਰੇ ਵਧੀਆ ਸਾਰਿਆਂ ਨੇ ਦੇਖੇ ਨੇ ਜੀ। ਸੋ ਇਸ ਕਰਕੇ ਆਪਣਾ ਇਹ ਇੰਨਾ ਹੀ ਕਾਫੀ ਨੇ, ਇੰਨੇ ਗੈਜਟ I think ਮੈਨੂੰ ਲੱਗਦਾ ਹੀ ਕਾਫੀ ਨੇ ਇਹ ਆਪਣੀ ਵਲੋਗਿੰਗ ਵਾਸਤੇ ਜੀ।
ਇੱਥੇ ਸਾਹਮਣੇ ਲਾ ਲਈਦਾ ਜੀ ਆਪਾਂ ਲੈਪਟਾਪ ਚਾਰਜ, ਜਦੋਂ ਵੀ ਚਾਰਜ ਕਰਨ ਦੀ ਜ਼ਰੂਰਤ ਹੋਵੇ ਤੇ ਇੱਥੇ ਬੈਠ ਜਾਈਦਾ। ਫਿਰ ਇੱਥੇ ਬੈਠ ਕੇ ਇਸ ਤਰ੍ਹਾਂ ਰੱਖ ਕੇ ਇਹਨੂੰ ਲੈਪਟਾਪ ਨੂੰ ਤੇ ਮਤਲਬ ਐਡੀਟਿੰਗ ਕਰੀ ਜਾਈਦੀ ਹੈ ਜੀ, ਤੇ ਵਧੀਆ ਚੱਲੀ ਜਾਂਦਾ। ਨਾਲ ਇੱਥੇ ਬਾਰੀ ਹੈ, ਜਦੋਂ ਆਸੇ-ਪਾਸੇ ਮਾਹੌਲ ਦੇਖਣਾ ਹੋਵੇ ਨਾਲ ਨਾਲ, ਜਦੋਂ ਥੱਕ ਜਾਈਏ ਐਡੀਟਿੰਗ ਕਰਦੇ ਫਿਰ ਇੱਧਰ ਆਲਾ ਦੁਆਲਾ ਦੇਖ ਲਈਦਾ ਜੀ। ਤੇ ਇਸ ਤਰ੍ਹਾਂ ਚੱਲੀ ਜਾਂਦਾ ਜੀ ਆਪਣਾ ਸਿਸਟਮ ਇਹਨਾਂ ਟੂਲਸ ਨਾਲ। ਹਾਂਜੀ, ਆਪਾਂ ਤੁਹਾਨੂੰ ਦਿਖਾਏ ਆਪਣੇ ਸਾਰੇ ਟੂਲ ਜੀ, ਆਪਾਂ ਕਿਵੇਂ ਵਲੋਗਿੰਗ ਕਰਦੇ ਹਾਂ। ਤੇ ਇੱਕ ਚੀਜ਼ ਰਹਿ ਗਈ ਸੀ ਜਿਹੜੀ ਦੱਸਣ ਵਾਲੀ, ਉਹ ਆਪਣਾ ਸੀ ਆਈਫੋਨ ਜੀ। ਆਈਫੋਨ ਦੇ ਵਿੱਚ ਆਪਾਂ ਜਿਹੜੀ ਵੀਡੀਓ ਸ਼ੂਟ ਕਰਦੇ ਹਾਂ ਜੀ, ਜਿੰਨੇ ਵੀ ਆਪਾਂ ਵਲੋਗ ਬਣਾਏ ਨੇ ਸਾਰੇ ਆਈਫੋਨ ਦੇ ਵਿੱਚ ਬਣਾਏ ਨੇ। ਬੜੀ ਵਧੀਆ ਵੀਡੀਓ ਸ਼ੂਟਿੰਗ ਹੁੰਦੀ ਹੈ ਇਹਦੇ ਵਿੱਚ। ਹੋਰ ਵੀ ਕਈ ਕੰਪਨੀ ਦੇ ਫੋਨ ਹੋਣਗੇ ਤੇ ਪਰ ਆਪਾਂ ਜਿਹੜੀ ਆ ਸ਼ੂਟਿੰਗ ਇਹਦੇ ਵਿੱਚ ਕਰਦੇ ਹਾਂ ਜੀ। ਤੇ ਬਾਕੀ ਅਲੱਗ-ਅਲੱਗ ਐਚ ਡੀ ਵੀਡੀਓ ਵੀ ਬਣ ਜਾਂਦੀ ਹੈ ਇਹਦੇ ਵਿੱਚ, ਫੋਰ ਕੇ ਵਗੈਰਾ ਵੀਡੀਓ ਵੀ ਬਣ ਜਾਂਦੀ ਹੈ। ਸੋ ਇਸ ਤਰ੍ਹਾਂ ਇਹ ਨੇ ਆਪਣੇ ਟੂਲ ਜੀ। ਤੇ ਇੱਕ ਹੋਰ ਜ਼ਰੂਰੀ ਚੀਜ਼ ਉਹ ਹੈਗਾ ਜੀ ਪੇਸ਼ੈਂਸ। ਸਾਰੇ ਵਲੋਗਰਸ ਨੂੰ, ਸਾਰੇ ਜਿੰਨੇ ਵੀ ਆਪਣੇ ਵੀਰ ਭਰਾ ਵਲੋਗਿੰਗ ਕਰਦੇ ਆ, ਵਿੱਚੇ ਮੈਂ ਵੀ, ਸਭ ਨੂੰ ਪੇਸ਼ੈਂਸ ਦੀ ਜ਼ਰੂਰਤ ਹੈ, ਕਿਉਂਕਿ ਚੈਨਲ ਜਦੋਂ ਵੀ ਆਪਾਂ ਨਵਾਂ ਬਣਾਉਂਦੇ ਆ ਜੀ, ਹੌਲੀ ਹੌਲੀ ਮੋਨੇਟਾਈਜੇਸ਼ਨ ਵੱਲ ਜਾਂਦਾ ਜੀ। ਤੇ ਆਪਣਾ ਵੀ ਚੈਨਲ ਅਜੇ ਮੋਨੇਟਾਈਜ਼ ਨਹੀਂ ਹੋਇਆ, ਪਰ ਤੁਹਾਡੇ ਸਾਰਿਆਂ ਦੀ ਜਿਹੜੀ ਹੈਲਪ ਨਾਲ, ਤੁਹਾਡੇ ਸਾਰਿਆਂ ਦੀ ਮਤਲਬ ਸਪੋਰਟ ਨਾਲ ਜੀ ਆਪਣੇ ਸਬਸਕ੍ਰਾਈਬਰ ਜਿਹੜੇ ਕੰਪਲੀਟ ਹੋ ਗਏ ਨੇ, ਉਹਨਾਂ ਲਈ ਤੁਹਾਡਾ ਉਸ ਚੀਜ਼ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਤਰ੍ਹਾਂ ਇਹ ਚੀਜ਼ਾਂ ਵਰਤ ਕੇ ਆਪਾਂ ਮਤਲਬ ਜਿਹੜੀਆਂ ਤੁਹਾਨੂੰ ਦਿਖਾਈਆਂ ਨੇ ਆਪਾਂ ਕਰ ਸਕਦੇ ਹਾਂ। ਮੈਂ ਤਾਂ ਮਤਲਬ ਲੈਪਟਾਪ ਤੇ ਬਹੁਤ ਘੱਟ ਜਿਹੜੀ ਐਡੀਟਿੰਗ ਕਰਦਾ, ਜ਼ਿਆਦਾ ਤਾਂ ਆਪਣੀ ਫੋਨ ਤੇ ਹੁੰਦੀ ਹੈ, ਕਿਉਂਕਿ ਹੌਲੀ ਹੌਲੀ ਆਪਾਂ ਨੂੰ ਫੋਨ ਤੇ ਐਡੀਟਿੰਗ ਕਰਨ ਦਾ ਹਿਸਾਬ ਆ ਜਾਂਦਾ ਜੀ, ਐਪਸ ਹੀ ਇਹੋ ਜਿਹੀਆਂ ਨੇ ਅੱਜ ਕੱਲ੍ਹ। ਤੇ ਇਸ ਤਰ੍ਹਾਂ ਬਾਕੀ ਇਹ ਗਿੰਬਲ ਵਗੈਰਾ ਦੀ ਜ਼ਰੂਰਤ ਮੈਨੂੰ ਨਹੀਂ ਲੱਗਦਾ ਕਿ ਇੱਕ ਗਿੰਬਲ ਜਿਵੇਂ ਜਾਂ ਡਰੋਨ ਆ ਉਹਦੀ ਜ਼ਰੂਰਤ ਹਰੇਕ ਨੂੰ ਹੋਏਗੀ। ਤੇ ਮਹਿੰਗੇ ਮਹਿੰਗੇ ਜਿਵੇਂ ਗੈਜਟਸ ਖਰੀਦਣ ਦੀ ਜ਼ਰੂਰਤ ਨਹੀਂ ਗੀ, ਇਹਨਾਂ ਛੋਟੇ ਮੋਬਾਈਲਸ ਨਾਲ ਵੀ ਨਾਰਮਲ ਜਿਹੜੇ ਅੱਜ ਕੱਲ੍ਹ ਕੈਮਰੇ ਵਾਲੇ ਮੋਬਾਈਲ ਆ, ਜੇ ਆਪਣੇ ਕੰਟੈਂਟ 'ਚ ਦਮ ਆ ਤਾਂ ਆਪਾਂ ਆਪਣਾ ਮਤਲਬ ਵਧੀਆ ਕੰਟੈਂਟ ਆ ਤੇ ਆਪਣੇ ਵਲੋਗ ਜਿਹੜੇ ਆ ਅਪਲੋਡ ਕਰ ਸਕਦੇ ਆ ਤੇ ਉਹਨਾਂ ਦੇ ਚੰਗੇ ਵਿਊ ਆ ਸਕਦੇ ਆ ਜੀ। ਆਪਣਾ ਮਤਲਬ ਪਹਿਲਾਂ ਰੀਲਸ ਘੱਟ ਪਾਉਂਦੇ ਸੀਗੇ, ਤੇ ਜਦੋਂ ਟਿਕਟਾਂ ਟਿਕਟੋਕ ਦਾ ਟਾਈਮ ਸੀਗਾ ਜੀ, ਉਦੋਂ ਟਿਕਟੋਕ ਤੇ ਇੱਥੇ ਛੱਤ ਤੇ ਸਾਰੀਆਂ ਵੀਡੀਓ ਕਰਦੇ ਹੁੰਦਾ ਸੀ ਆ ਸਾਹਮਣੇ ਇੱਧਰੋਂ। ਮਤਲਬ ਜੇ ਆਪਾਂ ਪਹਿਲਾਂ ਉਦੋਂ ਸਲੋ ਮੋਸ਼ਨ ਦਾ ਬਹੁਤ ਚੱਲਦਾ ਸੀਗਾ ਜੀ, ਸਲੋ ਮੋਸ਼ਨ ਬਣਾਉਂਦੇ ਸੀਗੇ ਤਾਂ ਇਸ ਇਸ ਪਾਸੇ ਚੱਲ ਕੇ ਆਈਦਾ ਸੀ, ਸਲੋ ਮੋਸ਼ਨ ਵੀਡੀਓ ਬਣਾ ਲਈਦੀ ਸੀਗੀ, ਤੇ ਜਾਂ ਫਿਰ ਇਸ ਪਾਸੇ ਚੱਲ ਕੇ ਆ ਜਾਈਦਾ ਸੀਗਾ ਜੀ, ਇੱਧਰੋਂ ਬਣਾ ਲਈਦੀ ਸੀ, ਅਕੋਰਡਿੰਗ ਟੂ ਹਨਾ ਜੀ ਕਿਵੇਂ ਆਪਣਾ ਸਾਫ਼ ਜਿਹੜਾ ਚਿਹਰਾ ਨਜ਼ਰ ਆਉਂਦਾ। ਤੇ ਇਸ ਤਰ੍ਹਾਂ ਇੱਥੇ ਜ਼ਿਆਦੀਆਂ ਮੈਂ ਵੀਡੀਓ ਛੱਤ ਤੇ, ਤੇ ਮੈਂ ਵਲੋਗਿੰਗ ਵੀ ਜਿਹੜੀ ਆ ਜਿਵੇਂ ਆਪਾਂ ਕੋਈ ਅੱਜ ਜਿਵੇਂ ਆ ਵਲੋਗ ਬਣਾਇਆ ਛੱਤ ਤੇ, ਤੇ ਕੱਲ੍ਹ ਵੀ ਵਲੋਗ ਪਾਇਆ ਸੀ, ਉਹ ਤਾਂ ਚਲੋ ਆਪਾਂ ਚਿੜੀਆਂ ਵਗੈਰਾ ਦਾ ਚੋਗਾ ਰੱਖਣਾ ਸੀ, ਪਾਣੀ ਰੱਖਣਾ ਸੀ, ਉਹ ਛੱਤ ਤੇ ਪਾਇਆ ਸੀ ਵਲੋਗ, ਉਹ ਚੈੱਕ ਕਰਿਓ ਜੀ। ਸੋ ਇਸ ਤਰ੍ਹਾਂ ਵਿਖਾਦਾ ਤੁਹਾਨੂੰ ਜੀ, ਤੇ ਬਾਕੀ ਅਲੱਗ-ਅਲੱਗ ਥਾਵਾਂ ਦੇ ਵਲੋਗ ਪਾਏ, ਉਹ ਵੀ ਚੈੱਕ ਕਰਿਓ ਜਾ ਕੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਹਨੇ ਨਹੀਂ ਕੀਤਾ ਜੀ, ਜਿਹਨੇ ਕੀਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ। ਤੇ ਪੂਰਾ ਵਲੋਗ ਦੇਖਿਆ ਕਰੋ ਜੀ, ਵਾਰ-ਵਾਰ ਆਪਾਂ ਇਹੀ ਤੁਹਾਨੂੰ ਰਿਕੁਐਸਟ ਕਰਦੇ ਹਾਂ। ਸੋ ਧੰਨਵਾਦ ਜੀ।